ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਕੋਠੇ ਟੱਲ ਵਾਲੀ, ਪਿੰਡ ਮਹਿਰਾਜ ਤੇ ਬਾਈ ਭੀਮ ਕੇ ਘਰਾਂ ਦੇ ਕੋਲੇ ਆਪਾਂ ਗੁਰਪਾਲੀ ਦੇ ਘਰੋਂ ਵੀਡੀਓ ਬਣਾ ਰਹੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਚੰਗੀ ਬੇਲ ਵਾਲੀ ਇੱਕ ਵਹਿੜ ਦਿਖਾ ਰਹੇ ਆ। ਕੱਦ ਕਾਠ ਤੇ ਬੇਲ ਮਿੱਤਰੋ ਚੰਗੀ ਆ, ਰੰਗ ਵੀ ਸੋਹਣਾ ਹੈ, ਫੇਸ ਕੁਆਲਿਟੀ ਵੀ ਚੰਗੀ ਆ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਸੂਣ ਦੇ ਵਿੱਚ ਕੁਝ ਦਿਨ ਬਾਕੀ ਹੈ ਤੇ ਹਵਾਨਾ ਬਣਾਉਂਦੀ ਆ ਰਹੀ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਹੈ ਤੇ ਵਜਨ ਵੀ ਫੁੱਲ ਹੈ। ਤੇ ਬਾਈ ਜੱਸੀ ਦੇ ਨਾਲ ਆਪਾਂ ਗੱਲ ਕਰਾਂਗੇ। ਤੇ ਬਾਈ ਕਹਿੰਦਾ ਵੀ ਮੈਨੂੰ ਥੋੜਾ ਜਿਹਾ ਬੋਲਣ ਦੇ ਵਿੱਚ ਸੰਗ ਜੀ ਲੱਗਦੀ ਆ, ਤਾਂ ਕਰਕੇ ਕਹਿੰਦਾ ਬਾਈ ਤੁਸੀਂ ਬੋਲਿਓ, ਕਿਉਂਕਿ ਆਪਣਾ ਹਰ ਚੀਜ਼ ਦੱਸਣ ਦਾ ਫਰਜ਼ ਬਣਦਾ। ਅਗਲਾ ਕਹਿੰਦਾ ਵੀ ਇਹ ਤਾਂ ਫਲਾਨਾ ਹੈ। ਹਾਂ ਬਾਈ ਜੱਸੀ, ਕੀ ਹਾਲ ਚਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਕਿਵੇਂ ਸਿਹਤਾਂ?
ਵਧੀਆ ਜੀ, ਤੁਸੀਂ ਸੁਣਾਓ ਜੀ? ਐਨ ਚੜ੍ਹਦੀ ਕਲਾ ਜੀ, ਵਧੀਆ।
ਚੜ੍ਹਦੀ ਕਲਾ।
ਹਾਂਜੀ ਹਾਂ।
ਤੇ ਅੱਜ ਆਪਾਂ ਇਹ ਜਿਹੜੀ ਵਹਿੜ ਦਿਖਾ ਰਹੇ ਆ ਹਨਾ, ਇਹਦਾ ਸੂਆ ਕਿਹੜਾ
ਹਾਂਜੀ ਹਾਂ। ਇਹ ਸੂਆ ਡਾਕਟਰ ਸਾਹਿਬ ਇਹਨੇ ਸੂਣਾ ਪਹਿਲੇ ਹੀ ਹੈ ਜੀ।
ਨਹੀਂ, ਪਹਿਲੇ ਤਾਂ ਸੂਣਾ ਤੇ ਕੱਦ ਕਾਠ ਆ ਜਿਵੇਂ।
ਹਾਂਜੀ, ਇਹ ਨਾ ਜੀ ਪਹਿਲਾਂ ਰਿਪੀਟ ਮਾਰ ਗਈ ਸੀ ਕਿਸੇ ਬੰਦੇ ਕੋਲੇ ਜੀ।
ਠੀਕ ਹੈ।
ਹਾਂ, ਉਹਦੇ ਕੋਲੇ ਰਹੀ ਨਹੀਂ, ਵੱਡੀ ਹੋ ਗਈ ਜੀ।
ਠੀਕ ਹੈ।
ਇਹ ਗੁਰਪਾਲ ਸਿੰਘ ਕੋਲੇ ਜਦੋਂ ਆ ਗਈ, ਇਹਦੇ ਕਰਮਾਂ ਦੀ ਗੱਲ, ਇਹਦੇ ਕੋਲੇ ਪਹਿਲੇ ਟੀਕੇ ਤੇ ਰਹਿ ਗਈ ਜੀ। ਹਾਂ।
ਕਈ ਵਾਰ ਕਿੱਲਾ ਬਦਲਣ ਨਾਲ ਹੀ
ਕਿਵੇਂ ਕਹਿੰਦੇ ਜੀ ਕਿੱਲਾ ਬਦਲ ਗਿਆ, ਹਾਂ ਉਹੀ ਗੱਲ ਹੋ ਗਈ ਜੀ।
ਕਿਉਂਕਿ ਕਿੱਲੇ ਬਦਲਣ ਨਾਲ ਮਿੱਤਰੋ ਫਿਰ ਆਪਾਂ ਕਹਿੰਦੇ ਆ ਖਾਣਾ ਦਾਣਾ ਚੇਂਜ ਹੋ ਜਾਂਦਾ ਹੈ, ਕਿਸੇ ਨੂੰ ਦੇ ਕੇ ਜਾਣਾ ਹੁੰਦਾ ਹੈ, ਦੇਣੇ ਲੈਣੇ ਦਾ ਸੰਬੰਧ ਹੁੰਦਾ ਹੈ।
ਬਾਕੀ ਦੇਣੇ ਲੈਣੇ ਦਾ ਸੰਬੰਧ ਹਾਂਜੀ ਹਾਂਜੀ।
ਤੇ ਧੁੱਪ ਛਾਂ ਦਾ ਫਿਰ ਬਦਲ ਜਾਂਦਾ ਹੈ, ਤੇ ਸਾਂਭ ਸੰਭਾਲ ਦਾ ਵੀ ਬਦਲ ਜਾਂਦਾ ਹਨਾ, ਕਿਉਂਕਿ ਜਦੋਂ ਕਿੱਲੇ ਤੇ ਦੂਜੇ ਤੇ ਆਊਗਾ ਅਗਲਾ 2 ਮਹੀਨੇ ਫੁੱਲ ਸੰਭਾਈ ਕਰੂ।
ਸਾਂਭ ਸੰਭਾਲ ਦਾ ਵੀ ਹਾਂ। ਕਿੱਲੇ ਬਦਲਣ ਨਾਲ ਤਾਂ ਵਹਿਮ ਵਾਲੀ ਗੱਲ ਹੋ ਗਈ ਜੀ, ਪਸ਼ੂ ਪਾਲਕ ਵੀਡੀਓ ਦੇਖਦੇ ਆ ਜੀ ਹਨਾ। ਤੇ ਪਰ ਉਹਦਾ ਕਿੱਲੇ ਬਦਲਣ ਦਾ ਮਤਲਬ ਇਹ ਹੁੰਦਾ ਜੀ, ਉਹਦੀ ਸਾਂਭ ਸੰਭਾਲ ਤੋਂ ਉਹਦਾ ਅੰਨਾ ਪਾਣੀ ਦਾ ਫਰਕ ਪੈ ਜਾਂਦਾ ਜੀ।
ਹਾਂ, ਸਾਂਭ ਸੰਭਾਲ ਦੇ
ਉੱਥੇ ਆ ਕੇ ਪਸ਼ੂ ਰਹਿ ਜਾਂਦਾ ਜੀ।
ਕਿਉਂਕਿ ਜਿਹੜੇ ਤੱਤ ਇਹਦੇ ਸਰੀਰ 'ਚ ਚਾਹੀਦੇ ਹੁੰਦੇ ਆ, ਠੀਕ ਹੈ, ਉਹ ਹੋ ਸਕਦਾ ਵੀ ਉਹਨਾਂ ਦੇ ਉਹ ਘਰੋਂ ਮਿਲਦੇ ਨਾ ਹੋਣ।
ਹਾਂਜੀ ਹਾਂ, ਹਾਂ, ਬਾਕੀ ਪਸ਼ੂ ਪਾਲਕ ਜੀ ਹੁਣ ਕਮੈਂਟ ਕਰਨਗੇ, ਕਿੱਲਾ ਬਦਲਣ ਵਾਲੀ ਆਪਣੇ ਗੱਲ ਆਮ ਹੀ ਆਉਂਦੀ ਹੈ ਜੀ ਹਨਾ।
ਵੈਸੇ ਹੀ ਆਪਾਂ ਕਹਿ ਦਿੰਦੇ ਵੀ ਕਿੱਲਾ ਬਦਲ ਕੇ ਪਸ਼ੂ, ਹਾਂ, ਬਹੁਤ ਜ਼ਿਆਦਾ ਇਹ ਚੀਜ਼ਾਂ ਚੱਲਦੀਆਂ।
ਕਈ ਵੀਰਾਂ ਨੇ ਬਦਲੇ ਵੀ ਹੋਣਗੇ ਜੀ। ਹਾਂਜੀ ਹਾਂ।
ਜਦੋਂ ਕੋਈ ਪਸ਼ੂ ਅੜ ਜਾਂਦਾ, ਅਗਲਾ ਗਰੀਬ ਨੂੰ ਦੇ ਜਾਂਦਾ।
ਹਾਂਜੀ ਹਾਂ।
ਜਾਂ ਮੰਨ ਲਓ ਜਿਵੇਂ ਹੁਣ ਝੋਟੀਆਂ, ਜਿਵੇਂ ਆਪਾਂ ਪਿਛਲੇ ਦਿਨਾਂ ਕੌਰ ਨੰਬਰਦਾਰ ਕੇ ਘਰੋਂ ਆਪਾਂ ਵੀਡੀਓ ਪਾਉਣੇ ਆ।
ਹਾਂਜੀ ਹਾਂ, ਹਾਂਜੀ ਹਾਂਜੀ।
ਉਹ ਫਰਾਕ ਹੋਈਆਂ ਲਿਆਉਂਦੇ ਆ, ਝੋਟੀਆਂ ਤੇ ਵਹਿੜਾਂ।
ਲਿਆਉਂਦੇ ਆ ਜੀ, ਹਾਂਜੀ ਹਾਂ।
ਜਿਹੜੀਆਂ ਉਮਰ ਲੰਘੀ ਹੁੰਦੀ ਆ।
ਹਾਂਜੀ ਹਾਂਜੀ।
ਤੇ ਉਹਦੀਆਂ ਜਦੋਂ ਆਪਾਂ ਉਹਨਾਂ ਦੇ ਘਰੇ ਜਾ ਵੜਨੇ ਆ, ਆਪਾਂ ਹੀ ਟੀਕੇ ਲਾਉਣੇ ਆ।
ਹਾਂਜੀ ਹਾਂਜੀ।
ਪਹਿਲੇ ਪਹਿਲੇ ਟੀਕੇ ਤੇ ਰਹਿੰਦੀਆਂ, ਕਿਉਂਕਿ ਉਹਨਾਂ ਦੀ ਸਾਂਭ ਸੰਭਾਲ ਦਾ ਫਰਕ ਪੈ ਜਾਂਦਾ।
ਰਹਿ ਜਾਂਦੀਆਂ, ਫਰਕ ਪੈ ਜਾਂਦਾ ਜੀ ਬਸ।
ਕਿਉਂਕਿ ਜਦੋਂ ਬੰਦਾ ਅੱਕ ਜਾਂਦਾ ਇਹ ਤੇ ਮੰਨ ਲਾ ਦੋ ਵਾਰੀ ਨਾ ਰਹੀ, ਤਿੰਨ ਵਾਰੀ ਨਾ ਰਹੀ, ਜਦੋਂ ਬੰਦਾ ਅੱਕ ਗਿਆ ਮੁੜ ਕੇ ਉਹਦੀ ਖਾਲ ਖੁਰਾਕ ਖਾਣਾ ਪੀਣਾ ਅੱਕ ਕੇ ਪਾਉਂਦਾ।
ਹਾਂਜੀ, ਬਾਕੀ AI ਦਾ ਵੀ ਜਿਵੇਂ ਹੋ ਜਾਂਦਾ ਡਾਕਟਰ ਸਾਹਿਬ, ਤੁਸੀਂ ਬਹੁਤ ਮੰਨ ਲਓ ਸਹੀ ਢੰਗ ਨਾਲ ਇੰਨੇ ਸਾਲਾਂ ਦੇ ਕੰਮ ਕਰਦੇ ਆ ਜੀ।
ਹਾਂਜੀ।
ਤੁਹਾਡੇ ਪਸ਼ੂ ਵਧੀਆ ਰਹਿੰਦੇ ਆ ਜੀ, ਕਿਉਂਕਿ ਚੰਗਾ ਸੀਮਨ ਵਰਤਦੇ ਹੋ ਤੁਸੀਂ।
ਠੀਕ ਹੈ।
ਤੇ ਉਹਦੇ 'ਚ ਇੱਕ ਕਾਰਨ ਹੋਰ ਹੋ ਜਾਂਦਾ ਵੀ ਚੰਗੀ ਸਾਂਭ ਸੰਭਾਲ, ਜਿਹੜਾ ਛਾਂ 'ਚ ਰਹਿਣਾ ਪਸ਼ੂ ਨੇ ਸਹੀ ਟੈਂਪਰੇਚਰ ਵਾਤਾਵਰਨ 'ਚ ਜੀ, ਇਹਦਾ ਵੀ ਫਰਕ ਪੈਂਦਾ ਜੀ।
ਕਈ ਭਰਾ ਫੋਨ ਵੀ ਲਾਉਣਗੇ, ਗੱਲਾਂ ਬਾਤਾਂ ਵੀ ਕਰਨਗੇ, ਕਿਉਂਕਿ ਆਪਾਂ ਗੱਲ ਕਰਦੇ ਆਂ ਵੀ ਮੇਰਾ ਰਿਜ਼ਲਟ ਸੀ 90-92% ਰਿਜ਼ਲਟ ਸੀ ਗਾਵਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ 85-86 ਸੀ ਆਪਣਾ ਮੱਝਾਂ ਦੇ ਵਿੱਚ।
ਮੱਝਾਂ ਦੇ ਵਿੱਚ ਜੀ।
ਬਸ ਜਦੋਂ ਆਪਾਂ ਜਿੰਨਾ ਭਰਾਵਾਂ ਦੇ ਪਸ਼ੂ ਰਹੇ ਵੇ ਨੇ, ਆਪਣੀ ਕੁਦਰਤੀ ਵੀਡੀਓ ਦੇਖਣਗੇ।
ਹਾਂਜੀ ਹਾਂਜੀ।
ਬਾਕੀ ਗੱਲ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜੀ ਆਪਾਂ ਗੱਲ ਕਹੀ ਹੈ ਵੀ ਜਦੋਂ ਆਪਾਂ ਟੀਕਾ ਭਰ ਦਿੰਦੇ ਸੀ।
ਹਾਂਜੀ ਹਾਂਜੀ।
ਠੀਕ ਹੈ, ਅਗਲੇ ਨੂੰ ਕਹਿੰਦੇ ਸੀ ਦਿਨ ਲਿਖ ਲਾ ਬਸ।
ਹਾਂਜੀ ਹਾਂਜੀ।
ਚੈੱਕ ਨਹੀਂ ਕਰਾਉਣੇ।
ਹਾਂਜੀ।
ਤੇ ਨਾ ਹੀ ਮਿੱਤਰੋ ਮੈਂ ਬਹੁਤੀਆਂ ਚੈੱਕ ਕਰੀਆਂ।
ਹਾਂਜੀ।
ਠੀਕ ਹੈ, ਜਿੰਨਾ ਚਿਰ ਆਪਾਂ ਕੰਮ ਕੀਤਾ ਹੈ, ਮੰਨ ਲਾ ਆਪਾਂ 20 ਸਾਲ ਲਗਾਤਾਰ।
ਹਾਂਜੀ ਹਾਂਜੀ।
ਸਭ ਤੋਂ ਵੱਧ ਆਪਣੇ ਕੋਲੇ ਕੰਮ ਸੀ।
ਹਾਂਜੀ ਹਾਂਜੀ। ਰਿਜ਼ਲਟ ਵੀ ਚੰਗੇ ਆਏ ਜੀ।
ਰਿਜ਼ਲਟ ਵੀ ਚੰਗੇ ਸੀ। ਜੇ ਕੰਮ ਦੀ ਗੱਲ ਕਰੀਏ ਮਿੱਤਰੋ, 25-25 ਕੇਸ ਆਪਣੇ ਦੇਖੇ ਵੇ ਆ।
ਠੀਕ ਹੈ ਜੀ।
ਜਿਵੇਂ ਅੱਜ ਹਰ ਡਾਕਟਰ ਕੋਲੇ 5 ਜਾਂ 7 ਜਾਂ 10 ਰਹਿ ਗਏ ਹਨਾ।
ਬਸ ਇੰਨੇ ਕੁ ਵੰਡਿਆ ਗਿਆ ਜੀ ਕੰਮ।
ਹਾਂ, ਤੇ ਮੇਰੇ ਕੋਲੇ 25-25 ਹੋਏ ਸੀ।
ਹਾਂਜੀ ਹਾਂਜੀ।
ਤੇ ਉਹੀ ਚੀਜ਼ ਆਪਾਂ ਇਹ ਕਰ ਰਹੇ ਆ।
ਬਸ ਸਹੀ ਸਾਂਭ ਸੰਭਾਲ ਦੇ, ਜਿਵੇਂ ਸ਼ਾਮ ਚ ਨਵ੍ਹਾ ਦਿਓ ਜੀ ਪਸ਼ੂ ਨੂੰ।
ਇੱਕ ਹੋਰ ਤੁਹਾਨੂੰ ਦੱਸਦਾ, ਮੈਂ ਜੇ ਕੋਈ ਪਸ਼ੂ, ਆਪਾਂ ਆਪਦੀ ਵਡਿਆਈ ਨਹੀਂ ਕਰਦੇ।
ਹਾਂਜੀ।
ਕਈ ਵਾਰ ਟੀਕਾ ਭਰਨ ਜਾ ਵੜਦੇ ਸੀ।
ਜੀ।
ਹਜੇ ਹੀਟ ਘੱਟ ਹੁੰਦੀ ਸੀ, ਮਾਲਕ ਨੂੰ ਪਤਾ ਨਹੀਂ ਹੁੰਦਾ ਸੀ, ਆਪਾਂ ਟੀਕਾ ਨਹੀਂ ਭਰਿਆ ਸੀ।
ਠੀਕ ਹੈ ਜੀ।
ਵਾਪਸ ਮੁੜ ਆਉਂਦੇ ਸੀ।
ਬਸ ਉਹੀ ਸਹੀ ਟਾਈਮ ਆ ਜੀ।
ਜਮਾਂ ਸਹੀ ਟਾਈਮ ਤੇ ਜਾਂਦੇ ਸੀ।
ਹਾਂਜੀ।
ਤੇ ਬਸ ਜਦੋਂ ਜਾ ਟੀਕਾ ਲਾ ਤਾ ਤਾਂ ਦਿਨ ਲਿਖ ਲੈਂਦੇ ਸੀ।
ਠੀਕ ਹੈ ਜੀ।
ਠੀਕ ਹੈ।
ਹਾਂਜੀ, ਤੇ ਵਹਿੜ ਇਹ ਆਪਣੀ ਸਾਊ ਸੀਲ ਆ ਜੀ, ਵਧੀਆ ਚਲਾ। ਹਾਂ, ਫਿਰ ਉਹ ਠੰਡੀ ਸੀਲ ਪੂਰੀ ਹੈ ਜੀ, ਵਧੀਆ।
ਤੇ ਠੰਡੀ ਸੀਲ? ਮੰਨ ਲਾ ਵੀ ਇਹਨੇ ਬਾਈ ਨੇ ਲਿਆਂਦੀ ਸੀ ਕਿਤੋਂ?
ਹਾਂ, ਬਾਈ ਨੇ ਲਿਆਂਦੀ ਸੀ।
ਲਿਆ ਕੇ ਮੰਨ ਲਾ ਵੀ ਪਹਿਲੇ ਟੀਕੇ ਤੇ ਰਹਿ ਗਈ।
ਹਾਂ, ਇਹਦੀ ਮਾਂ ਥੱਲੇ ਸੀਗਾ ਜੀ 20-22 ਕਿਲੋ ਦੁੱਧ ਜੀ।
ਠੀਕ ਹੈ।
ਹਾਂਜੀ ਹਾਂ।
ਚੰਗੇ ਘਰੋਂ ਆਈ ਵੀ ਸੀ।
ਚੰਗੇ ਘਰੋਂ ਵਧੀਆ, ਤੀਜੇ ਚੌਥੇ ਸੂਏ ਜੀ ਉਹਦਾ 20-22 ਕਿਲੋ ਦੁੱਧ ਵਧੀਆ ਸੀਗਾ ਜੀ।
ਇਹ ਕੱਢ ਦੂ ਇਹ ਵੀ 15-16 ਲੀਟਰ?
ਹਾਂ, ਆਰਾਮ ਦੇ ਵੱਧ ਵੀ ਕੱਢਦਾ, ਉਹਦਾ ਜੱਜਮੈਂਟ ਆਪਾਂ ਕਰ ਲੈਣੀ ਹੈ ਜੀ ਪਸ਼ੂ ਪਾਲਕਾਂ ਨੇ।
ਹਾਂ।
ਕਿਉਂਕਿ ਲੇਵੇ ਤੋਂ ਕਰ ਲੈਂਦੇ ਆ ਜੀ। ਲੇਵਾ ਆਪਣੇ ਵੀਡੀਓ 'ਚ ਆਪਾਂ ਉਨਾ ਕੁ ਦਿਖਾਇਆ ਜੀ, ਵੀ ਮੰਨ ਲਓ ਵੱਡਾ ਨਹੀਂ ਦਿਖਾਇਆ ਜੀ, ਜ਼ੂਮ
ਠੀਕ ਹੈ, ਅੰਦਾਜ਼ਾ ਲੱਗ ਜਾਂਦਾ। ਹਾਂ, ਕਈ ਵਾਰ ਜ਼ੂਮ ਕਰਕੇ ਦਿਖਾਉਂਦੇ ਆ ਹਨਾ।
ਉਹ ਗੱਲ ਨਹੀਂ।
ਵੀ ਉਹ ਚੀਜ਼ ਨਹੀਂ ਮਿੱਤਰੋ, ਜਿਹੜੀ ਚੀਜ਼ ਹੈਗੀ ਹਾਂ, ਓਡਾ ਹੀ ਹੈ।
ਜਿਹੜਾ ਨੈਚੁਰਲ ਆ ਉਨਾ ਕੁ ਹੈ ਜੀ। ਹਾਂ, ਸੀਲ ਬਹੁਤ ਆ ਜੀ।
ਆਪਾਂ ਕਹਿੰਦੇ ਆ ਕਈ ਵੀਡੀਓ ਦੇ ਵਿੱਚ ਨਾ ਲੇਵਾ ਦੇਖਣ ਨੂੰ ਕੁਝ ਹੋਰ ਹੁੰਦਾ ਮਿੱਤਰੋ, ਜਦੋਂ ਅਗਲਾ ਘਰੇ ਆਉਂਦਾ ਕੁਝ ਹੋਰ ਨਿਕਲਦਾ।
ਹਾਂਜੀ।
ਹਨਾ?
ਹਾਂ।
ਆਪਣੇ ਮੇਰੇ ਕੋਲ ਕਾਫੀ ਫੋਨ ਆਉਂਦੇ ਆ।
ਜੀ।
ਠੀਕ ਹੈ, ਵੀ ਲੇਵਾ ਬਾਈ ਜਿੱਡਾ ਤੂੰ ਦਿਖਾਇਆ ਓਡਾ ਹੀ ਸੀ।
ਓਡਾ ਹੀ ਹੋਊਗਾ ਜੀ।
ਠੀਕ ਹੈ, ਇਹ ਨਹੀਂ ਹੋ ਸਕਦਾ ਮਿੱਤਰੋ, ਜਦੋਂ ਤੁਸੀਂ ਆਓ ਤੇ ਮੁੜ ਜਾਓ।
ਵਹਿੜ ਦਾ ਕੱਦ ਬਹੁਤ ਆ ਜੀ ਬਾਕੀ।
ਕੱਦ, ਹਾਂ, ਕੱਦ ਤੁਹਾਡੇ ਮੋਢੇ ਤਾਈਂ ਆ, ਬੇਲ ਵੀ ਫੁੱਲ ਹੈ।
ਹਾਂਜੀ ਹਾਂ।
ਤੇ ਠੰਡੀ ਸੀਲ ਵੀ ਫੁੱਲ ਆ, ਹਨਾ? ਇੱਕ ਵਾਰੀ ਮਾੜੀ ਤੋਰਿਓ ਫਿਰ ਆਪਾਂ ਇਹਦੀ।
ਤੋਰੀਂ
ਬਾਈ ਕਿਰਪਾਲੀ ਤੋਰਿਓ। ਸੋ ਬਾਈ ਮਿੱਤਰੋ ਸੰਗਦਾ, ਕਹਿੰਦਾ ਵੀ ਕੈਮਰੇ ਮੂਹਰੇ ਮੈਨੂੰ ਆਉਣ ਚ ਥੋੜੀ ਸੰਗ ਲੱਗਦੀ ਆ, ਸੰਗਲ ਫੜਨ ਦਾ ਵੀ ਥੋੜਾ ਚੱਲਦਾ ਸੀ। ਮਿੱਤਰੋ, ਜਦੋਂ ਤੂੰ ਪਸ਼ੂ ਪਾਲ ਲੈਣਾ, ਠੀਕ ਹੈ, ਫਿਰ ਸੰਗ ਕਾਹਦੀ? ਮੋੜ ਲੈ ਜੀ।
ਆਪਦੀ ਜਿਣਸ ਆ ਜੀ, ਆਪਦੀ ਫਸਲ ਆ, ਇਹ ਵੇਚਣ ਚ ਕੋਈ ਸੰਗ ਨਹੀਂ।
ਫਸਲ ਆਪਣੀ, ਠੀਕ ਹੈ, ਇਹਨੂੰ ਤਿਆਰ ਕਰਕੇ ਆਪਾਂ 4 ਰੁਪਏ ਬਣਾ ਸਕਦੇ ਹਾਂ ਵਿਦੇਸ਼ਾਂ ਨਾਲੋਂ ਭੱਜਣ ਨਾਲੋਂ, ਹਨਾ, ਘਰੇ ਰਹਿ ਕੇ।
ਹਾਂਜੀ ਹਾਂ।
ਸੋ ਵੀਡੀਓ ਮਿੱਤਰੋ ਕਾਫੀ ਲੰਮੀ ਹੋ ਗਈ ਆ, ਜਰੂਰ ਸੁਣਿਓ। ਤੇ ਰੇਟ ਕੀ ਕਰਤਾ ਜੀ ਇਹਦਾ ਫਿਰ?
ਰੇਟ ਬਾਈ ਜੀ 90,000 ਰੁਪਿਆ ਬਾਈ ਕਿਰਪਾਲ ਕਹਿੰਦਾ ਵੀ ਆਪਾਂ ਕਰਿਆ।
ਠੀਕ ਹੈ।
ਬਾਕੀ ਮਾਣ ਤਾਣ ਹੋ ਜੂ ਜਿਵੇਂ ਵੀਰ ਫੋਨ ਕਰਨਗੇ, ਕਿਉਂਕਿ ਵੇਚਣ ਵਾਲੇ ਨੂੰ ਕੀ ਹੁੰਦਾ ਜੀ ਡਾਕਟਰ ਸਾਹਿਬ?
ਹਾਂਜੀ।
ਵੇਚਣ ਵਾਲੇ ਨੂੰ ਤਾਂ ਐ ਹੁੰਦਾ ਮੇਰੀ ਚੀਜ਼ ਵੱਧ ਵਿਕੇ ਜੀ।
ਹਾਂ।
ਵਿਕਣਾ ਲੈਣ ਵਾਲੇ ਨੂੰ ਐ ਹੁੰਦਾ ਵੀ ਮੈਨੂੰ 5-10 ਹਜ਼ਾਰ ਘੱਟ ਮਿਲੇ ਜੀ।
ਹਾਂ।
ਉਹ ਵਿਕਣਾ ਮਾਲ ਮੁੱਲ ਦੇ ਹਿਸਾਬ ਨਾਲ, ਉਹ ਐਡਜਸਟਮੈਂਟ ਤੁਸੀਂ ਆਪ ਕਰੋ, ਐਵੇਂ ਰੇਟ ਦਾ ਨਾ ਗੁੱਸਾ ਮੰਨਿਆ ਕਰੋ। ਕਈ ਭਰਾਵਾਂ ਦੀ ਸੋਚ ਹੁੰਦੀ ਆ ਵੀ ਉਹਦੀ 90 ਦੀ ਵਿਕ ਗਈ, ਮੇਰੀ ਵੀ 90 ਦੀ ਵਿਕ ਗਈ।
ਕਈ ਬੰਦਿਆਂ ਨੂੰ ਜੱਜਮੈਂਟ ਵੀ ਨਹੀਂ ਹੁੰਦੀ।
ਕਈ ਨੂੰ ਜੱਜਮੈਂਟ ਵੀ ਨਹੀਂ।
ਕਿਉਂਕਿ ਜਿਹੜੇ ਬੰਦੇ ਪਸ਼ੂ ਲੈਂਦੇ ਵੇਚਦੇ ਆ, ਮੰਨ ਲਾ ਸਾਲ ਤੋਂ ਵੇਚਦੇ ਆ ਜਾਂ 2 ਸਾਲਾਂ ਤੋਂ ਵੇਚਦੇ ਆ, ਉਹਨਾਂ ਨੂੰ ਮਾਲ ਦਾ ਰੇਟ ਦਾ ਨਹੀਂ ਪਤਾ ਹੁੰਦਾ, ਮੰਡੀ ਦਾ ਵੀ ਰੇਟ ਕੀ ਚੱਲਦਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹਨੂੰ ਐਂ ਲੱਗਦਾ ਹੁੰਦਾ ਵੀ ਗੁਆਂਢੀਆਂ ਦੀ ਮਹੀਨਾ ਪਹਿਲਾਂ ਇੰਨੇ ਦੀ ਵਿਕੀ ਸੀ, ਆਪਣੀ 19-21 ਆ ਉਹਦੇ ਨਾਲ, ਵੀ ਆਪਣੀ ਇੰਨੇ ਦੀ ਚਾਹੀਦੀ ਆ।
ਹਾਂਜੀ। ਹਾਂਜੀ, ਹਾਂਜੀ।
ਕੁਝ ਸਮੇਂ ਦਾ ਵੀ ਹੁੰਦਾ।
ਹਾਂਜੀ।
ਠੀਕ ਹੈ, ਸਮਾਂ ਮੰਨ ਲਾ ਰੁੱਤ ਦਾ ਫਰਕ ਪੈ ਜਾਂਦਾ।
ਰੁੱਤ ਦਾ ਪੈ
ਜਿਵੇਂ ਹੁਣ ਮੰਨ ਲਾ ਰੁੱਤ ਆ ਗਈ ਦੁੱਧ ਦੀ, ਸਾਉਣ ਦੇ ਮਹੀਨੇ 'ਚ ਤਕਰੀਬਨ ਹਰ ਘਰੇ ਸੂਆ ਹੋ ਜਾਂਦਾ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਇਹਨਾਂ ਦਿਨਾਂ ਦੇ ਵਿੱਚ 5 ਤੋਂ ਲੈ ਕੇ 10,000 ਪਸ਼ੂ ਟੁੱਟ ਜਾਂਦਾ ਮਾੜਾ ਪਸ਼ੂ।
ਜੀ। ਹਾਂਜੀ।
ਠੀਕ ਹੈ, ਚੰਗੇ ਤੇ ਨਹੀਂ ਕੋਈ ਬਹੁਤਾ ਫਰਕ ਪੈਂਦਾ।
ਹਾਂਜੀ, ਹਾਂਜੀ।
ਠੀਕ ਹੈ, ਵੀ ਇਹ ਵੀ ਨਾ ਹੋਵੇ ਭਰਾ ਬਾਈ ਨੇ ਵੀ 90 ਰੇਟ ਕਰਤਾ, ਰੇਟ ਤੁਸੀਂ ਆਪਦਾ ਦੇਖ ਕੇ ਲਾਉਣਾ ਹਨਾ।
ਹਾਂਜੀ।
ਬਾਈ ਨੂੰ 4 ਰੁਪਏ ਵੱਧ ਦੇ ਦਿਓ।
ਬਾਈ ਨੂੰ, ਹਾਂਜੀ।
ਬੰਦੇ ਨੇ ਪਾਲੀ ਵੀ ਆ ਬਹੁਤ, ਸਾਂਭੀ ਆ, ਕੱਦ ਕਾਠ, ਵਜਨ ਹਨਾ, ਸਫਾਈ ਕੀਤੀ ਆ ਚੰਗੀ।
ਪਾਲੀ, ਮਿਹਨਤ
ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ 62807 ਜੀ।
62807।
19937 ਜੀ।
19937 ਬਾਈ ਦਾ ਫੋਨ ਨੰਬਰ ਹੈ।
ਹਾਂਜੀ, ਹਾਂਜੀ। ਇਹ ਟੱਲ ਵਾਲੀ ਕੋਠੇ, ਪਿੰਡ Mehraj ਜੀ।
ਠੀਕ ਹੈ, ਇਹ ਸੂਏ ਤੋਂ ਜਿਹੜਾ ਸਿੱਧਾ ਰਸਤਾ ਜਾਂਦਾ।
ਹਾਂਜੀ, ਸੂਏ ਤੋਂ ਕਿਲੋਮੀਟਰ ਦੂਰ ਹੈ ਜੀ, ਬੱਸ ਪੁਲ ਤੋਂ ਇਹ।
ਜਿਹੜੇ ਤੇ ਖੜਵੰਜਾ ਲੱਗਿਆ ਵਾ।
ਖੜਵੰਜਾ ਲੱਗਿਆ ਜੀ।
ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਮਿੱਤਰੋ, ਠੰਡੀ ਸੀਲ ਫੇਰ ਕਹਿਣਾ ਫੁੱਲ ਹੈ। ਦੁੱਧ ਦੀ ਅੰਦਾਜ਼ਾ ਤੁਸੀਂ ਆਪ ਲਾਉਣਾ। ਮੇਰੇ ਹਿਸਾਬ ਨਾਲ ਵੀ ਇਹ ਜਿਵੇਂ ਟਾਈਟ ਹਵਾਨੇ ਦੀ ਹੈ, 14-15 ਲੀਟਰ ਖੁੱਲਾ ਕੱਢ ਦੂਗੀ ਤੇ ਵੱਧ ਘੱਟ ਵੀ ਪਸ਼ੂ ਕਰ ਸਕਦਾ। ਸੋ ਕਈ ਭਰਾ ਕਹਿੰਦੇ ਆ ਵੀ ਜਿੰਨਾ ਤੂੰ ਵੀਡੀਓ ਦੇ ਵਿੱਚ ਕਹਿਣਾ, ਵੈਸੇ ਤਾਂ ਉਨਾ ਹੀ ਨਿਕਲਦਾ ਹੁੰਦਾ ਮਿੱਤਰੋ, ਕਈ ਵਾਰ 19-21 ਹੋ ਜਾਂਦੀ ਆ, ਕਿਉਂਕਿ ਆਪਾਂ ਕਿਹੜਾ ਰੱਬ ਹੈ, ਆਪਾਂ ਤਾਂ ਇੱਕ ਧੱਕ ਹੀ ਲਾਉਣੀ ਹੁੰਦੀ ਆ। ਤੇ ਕਈ ਵਾਰ ਪਸ਼ੂ ਦੀ ਸਾਂਭ ਸੰਭਾਲ ਦਾ ਵੀ ਫਰਕ ਪੈ ਜਾਂਦਾ। ਜਿਵੇਂ ਆਪਾਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਮਿੱਤਰੋ 22-23 ਲੀਟਰ ਦੁੱਧ ਵਾਲੀ ਦੀ, ਬਾਈ ਦੇ ਘਰੇ ਉਹਨੇ ਦੁੱਧ ਘੱਟ ਦਿੱਤਾ, ਠੀਕ ਹੈ, ਕਿਉਂਕਿ ਉਹਨੇ ਜੀ ਨਹੀਂ ਲਾਇਆ। ਕਈ ਪਸ਼ੂ ਮਿੱਤਰੋ ਜੀ ਨਹੀਂ ਲਾਉਂਦੇ। ਜੀ ਲਾਉਣ ਵਾਲੀ ਇੱਕ ਆਪਾਂ ਕੱਲ ਨੂੰ ਵੀਡੀਓ ਬਣਾ ਰਹੇ ਹਾਂ ਵੀ ਕਈ ਪਸ਼ੂ ਜਦੋਂ ਆਪਾਂ ਖਰੀਦਦੇ ਆ, ਜੀ ਨਹੀਂ ਲਾਉਂਦਾ, ਉੱਥੇ ਆਪਾਂ ਕੀ ਕਰਨਾ, ਕੀ ਦੇ ਸਕਦੇ ਆ। ਵੈਸੇ ਤਾਂ ਉਹਦਾ ਪਹਿਲਾਂ ਡਾਕਟਰੀ ਇਲਾਜ ਕਰਾਓ, ਜੇ ਫੇਰ ਵੀ ਨਹੀਂ, ਮੰਨ ਲਾ ਵੀ ਪੱਠੇ ਚੀਰੇ ਨੀਰਾ ਖਾਂਦਾ, ਜੀ ਨਹੀਂ ਲਾਉਂਦਾ, ਤਾਂ ਉੱਥੇ ਤੁਸੀਂ ਉਹ ਦੇਸੀ ਤਰੀਕਾ ਵਰਤ ਸਕਦੇ ਹੋ।
ਬਾਕੀ ਥੋੜੀ ਜਿਹੀ ਨਾ ਜੀ ਵਿਚਾਲੇ ਬਚੀ ਜੀ ਆ।
ਠੀਕ ਹੈ।
ਹਾਂ, ਹਾਂ, ਇਹ ਬਚੀ ਹੈ ਜੀ ਜਮੀ।
ਠੀਕ ਹੈ, ਠੀਕ ਹੈ, ਇਹ ਵੀ ਆਪਣਾ ਦੱਸ ਦਈਏ ਨਾ। ਮਾੜਾ ਹੈ ਹੈ ਛੋਟੀ ਆ ਨਾ।
ਹਾਂ, ਜਿਵੇਂ ਆਮ ਹੀ ਅਕਸਰ ਗਾਈਆਂ ਦੇ ਆ ਜਾਂਦੀ ਦੱਸਣ ਦਾ ਆਪਣਾ ਫਰਜ਼ ਹੈ ਜੀ।
ਠੀਕ ਹੈ, ਠੀਕ ਹੈ, ਤਾਂ ਹਾਂ, ਵੀ ਮੁੜ ਕੇ ਅਗਲਾ ਕਹੇ ਬਈ ਆਹ ਚੀਜ਼ ਤੁਸੀਂ ਦਿਖਾਈ ਨਹੀਂ।
ਹਾਂਜੀ, ਹਾਂ।
ਕੈਮਰਾ ਨੇੜੇ ਕਰਕੇ ਦੇਖ ਲਓ ਜੀ, ਭਲਾ ਜ਼ਰੂਰ ਹੈ ਤੇ ਸੂਣ ਦੇ ਵਿੱਚ ਬਸ ਮੇਰੇ ਹਿਸਾਬ ਨਾਲ 1-2 ਦਿਨ ਬਾਕੀ ਆ, ਢਿੱਲਾਂ ਹਜੇ ਬਹੁਤ ਹੈ।
ਹਾਂ, ਲਾ ਸਕਦੇ ਆ ਜੀ ਹੋਰ।
ਲਾ ਸਕਦੀ ਹੈ, ਏਦਾਂ ਬਣਾ ਸਕਦੀ ਆ।
ਹਾਂਜੀ, ਹਾਂ।
ਤੇ ਸੋ ਸਾਰੇ ਵੀਰਾਂ ਦਾ ਧੰਨਵਾਦ।
ਧੰਨਵਾਦ ਜੀ।